ਐਮਐਲਏ ਸਾਹਿਬ, ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਕੀ ਹੈਗਾ ਜੀ?
ਅੱਜ ਦਾ ਪ੍ਰੋਗਰਾਮ ਸਫ਼ਰ-ਏ-ਸ਼ਹਾਦਤ, ਜਿਹੜਾ ਕਿ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ, ਕਿਉਂਕਿ ਇਹਨਾਂ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਮਾਂ ਗੁਜਰੀ, ਇਹਨਾਂ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਉਹਨਾਂ ਨੇ ਸਾਡੀ ਕੌਮ ਤੋਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਡੇ ਸਿਰਾਂ ਦੇ ਉੱਤੇ ਅੱਜ ਜੇ ਦਸਤਾਰਾਂ ਸ਼ੋਭਦੀਆਂ ਨੇ, ਜੇ ਅੱਜ ਅਸੀਂ ਰਾਜ ਭਾਗ ਮਾਣ ਰਹੇ ਹਾਂ, ਤਾਂ ਉਹਨਾਂ ਦੀ ਕੁਰਬਾਨੀ ਦੇ ਸਦਕਾ, ਉਹਨਾਂ ਦੀ ਕੁਰਬਾਨੀ ਜਿਹੜੀ ਕਿ ਸਾਡੀਆਂ ਦਸਤਾਰਾਂ, ਸਾਡਾ ਸਿੱਖੀ ਸਰੂਪ ਤੇ ਸਾਡਾ ਜਿਹੜਾ ਰਾਜ ਭਾਗ ਆ, ਉਹ ਗੁਰੂ ਸਾਹਿਬ ਦੀ ਕੁਰਬਾਨੀ ਦੇ ਸਦਕਾ ਹੀ ਹੈ। ਕਿਉਂਕਿ ਸਾਡੇ ਵੱਲ ਹੱਥ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਨ ਸਿੰਘਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਅਸੀਂ ਉਹਨਾਂ ਗੁਰੂਆਂ ਨੂੰ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਸਾਡੇ ਜਿਹੜੀ ਨੌ ਬੱਚੇ ਨੇ, ਜਿਹੜੀ ਸਾਡੀ ਆਉਣ ਵਾਲਾ ਭਵਿੱਖ ਆ, ਸਾਡੀ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਧਰਮ ਦੇ ਨਾਲ ਜੋੜਨ ਦੇ ਲਈ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ ਅਸੀਂ ਇੱਕ ਹਰੇਕ ਸਾਲ ਉਪਰਾਲਾ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਸਰਕਾਰੀ ਸਕੂਲ ਨੇ, ਉਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਸੰਬੰਧਿਤ, ਧਰਮ ਦੇ ਨਾਲ ਸੰਬੰਧਿਤ ਉਹਨਾਂ ਦਾ ਇੱਕ ਟੈਸਟ ਲਿਆ ਜਾਵੇ। ਹਰੇਕ ਸਕੂਲ ਦੇ ਵਿੱਚ ਟੈਸਟ ਹੁੰਦਾ ਔਰ ਉਹ ਪੱਚੀ ਤਰੀਕ ਤੱਕ ਟੈਸਟ ਲੈਂਦੇ ਆ, ਇੱਕੀ ਤੋਂ ਲੈ ਕੇ ਪੱਚੀ ਤਰੀਕ ਤੱਕ ਟੈਸਟ ਹੁੰਦਾ। ਟੈਸਟ ਤੋਂ ਬਾਅਦ ਜਿਹੜਾ ਬੱਚਾ ਸਕੂਲ ਦੇ ਵਿੱਚੋਂ ਫਸਟ ਆਉਂਦਾ, ਉਹ ਫਸਟ ਅੱਜ ਇੱਥੇ ਤਕਰੀਬਨ ਇੱਕ ਸੌ ਵੀਹ ਬੱਚੇ ਦੇ ਕਰੀਬ ਬੱਚੇ ਆਏ ਨੇ, ਇੱਕ ਸੌ ਵੀਹ ਸਕੂਲਾਂ ਦੇ ਸਾਰੇ ਬੱਚੇ ਜਿਹੜੇ ਫਸਟ ਆਏ ਨੇ, ਇੱਥੇ ਆ ਕੇ ਉਹਨਾਂ ਨੂੰ ਬੁਲਾ ਕੇ ਅਸੀਂ ਇੱਕ ਹੌਸਲਾ ਅਫਜ਼ਾਈ ਵਜੋਂ, ਇੱਕ ਤਾਂ ਸੰਗਤੀ ਰੂਪ ਦੇ ਵਿੱਚ ਅਸੀਸ ਵਜੋਂ ਤੇ ਇੱਕ ਹੌਸਲਾ ਅਫਜ਼ਾਈ ਵਜੋਂ ਬੱਚਿਆਂ ਨੂੰ ਇਨਾਮ ਦਿੰਦੇ ਹਾਂ, ਸਨਮਾਨ ਕਰਦੇ ਹਾਂ, ਤਾਂ ਕਿ ਸਾਡੀ ਜਿਹੜੀ ਪੀੜ੍ਹੀ ਆ ਉਹ ਗੁਰਸਿੱਖੀ ਦੇ ਨਾਲ ਜੁੜ ਜੁੜ ਸਕੇ। ਕਿਉਂਕਿ ਅੱਜ ਸਾਡੇ ਧਰਮ ਦੇ ਵਿੱਚ ਤੁਸੀਂ ਦੇਖਿਆ ਕਿ ਲੋਕ ਕ੍ਰਿਸਚੀਅਨਿਟੀ ਵੱਲ ਜਾ ਰਹੇ ਨੇ, ਹੋਰ ਡੇਰਿਆਂ ਵੱਲ ਜਾ ਰਹੇ ਨੇ। ਇਹਨਾਂ ਤੋਂ ਦੂਰ ਕਰਕੇ ਜੇ ਜੇ ਸਾਡੀਆਂ ਕੁਰਬਾਨੀਆਂ ਨੂੰ ਬੱਚੇ ਯਾਦ ਕਰਨਗੇ, ਉਹਨਾਂ ਸ਼ਹੀਦੀਆਂ ਬਾਰੇ ਉਹ ਯਾਦ ਰੱਖਣਗੇ, ਉਹਨਾਂ ਨੂੰ ਸਮਰਪਣ ਕਰਨਗੇ, ਜੋ ਯਾਦ ਰੱਖਣਗੇ ਕਿ ਸਾਡੇ ਲਈ ਦਸਤਾਰਾਂ ਸਾਨੂੰ ਕਿਵੇਂ ਮਿਲੀਆਂ, ਸਾਨੂੰ ਸਾਡੇ ਰਾਜ ਭਾਗ ਕਿਵੇਂ ਮਿਲੇ, ਕਿਹਨਾਂ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਜੇ ਉਹਨਾਂ ਨੂੰ ਇਹ ਯਾਦ ਹੋਊਗਾ ਤਾਂ ਮੈਨੂੰ ਲੱਗਦਾ ਕਿ ਉਹ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ। ਤੋ ਇਸ ਲਈ ਇਸ ਛੋਟੇ ਜਿਹੇ ਕਾਜ ਨੂੰ ਅਸੀਂ ਅੱਗੇ ਵਧਾਉਣ ਦੇ ਲਈ, ਸਾਡੀ ਪੀੜ੍ਹੀ ਨੂੰ ਸੰਭਾਲਣ ਦੇ ਲਈ, ਸਾਡੇ ਆਉਣ ਵਾਲੇ ਭਵਿੱਖ ਨੂੰ ਸੰਭਾਲਣ ਦੇ ਲਈ ਇਹ ਜਿਹੜਾ ਪ੍ਰੋਗਰਾਮ ਆ ਅੱਜ ਅਸੀਂ ਕਰ ਰਹੇ ਹਾਂ। ਸਾਰੇ ਬੱਚਿਆਂ ਨੂੰ ਸਨਮਾਨ ਦੇ ਰਹੇ ਹਾਂ, ਉਹਨਾਂ ਦਾ ਸਨਮਾਨ ਵੀ ਕਰ ਰਹੇ ਹਾਂ ਤੇ ਸਾਰੇ ਸੰਗਤੀ ਰੂਪ ਦੇ ਵਿੱਚ ਬੱਚਿਆਂ ਨੂੰ ਅਸੀਸ ਵੀ ਦੇ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੈਲ ਇੱਥੇ ਇਹ ਪ੍ਰੋਗਰਾਮ ਹੋਇਆ। ਸਾਡੇ ਐਮਐਲਏ ਸਾਹਿਬ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਇੱਥੇ ਪਹੁੰਚੇ ਨੇ ਤੇ ਇਹ ਪ੍ਰੋਗਰਾਮ ਦੇ ਵਿੱਚ ਜਿਹੜੇ ਇੱਕ ਸੌ ਬਾਰਾਂ ਅ, ਸਕੂਲ ਨੇ, ਸਾਡੇ ਸਰਕਾਰੀ ਸਕੂਲ ਨੇ, ਉਹਨਾਂ ਦੇ ਬੱਚਿਆਂ ਦੇ ਵਿੱਚ ਇੱਕ ਧਾਰਮਿਕ ਮੁਕਾਬਲਾ, ਧਾਰਮਿਕ ਪ੍ਰੀਖਿਆ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜਿਹੜੇ ਬੱਚੇ ਉਹਦੇ ਵਿੱਚ ਅੱਗੇ ਆਏ, ਜਿੱਤੇ ਨੇ, ਜਿਨ੍ਹਾਂ ਨੂੰ ਪਹਿਲਾ, ਦੂਜਾ ਜਾਂ ਤੀਜਾ ਇਨਾਮ ਮਿਲਿਆ, ਅੱਜ ਉਹਨਾਂ ਨੂੰ ਸਨਮਾਨਿਤ ਕਰਨ ਲਈ ਇੱਥੇ ਬੁਲਾਇਆ ਗਿਆ ਹੈ ਪੈਲ ਤੇ ਸਾਡੇ ਐਮਐਲਏ ਸਾਹਿਬ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਇਹਦਾ ਜਿਹੜਾ ਅ, ਪਿੱਛੇ ਦਾ ਕਾਰਨ ਹੈ ਕਿ ਬੱਚਿਆਂ ਨੂੰ ਹੋਰ ਸਿੱਖੀ ਦੇ ਨਾਲ ਜੋੜ ਸਕੀਏ, ਤਾਂ ਕਿ ਬੱਚੇ ਜਿਹੜਾ ਸਿੱਖ ਇਤਿਹਾਸ ਨੂੰ ਹੋਰ ਰੁਚੀ ਦੇ ਨਾਲ ਪੜ੍ਹਨ ਤੇ ਉਹਦੇ ਬਾਰੇ ਜਾਣਕਾਰੀ ਰੱਖਣ।